ਦਾਸ ਬਲਦੀਪ ਸਿੰਘ ਸਰਸਾ ਇਸ ਟਾਈਮ ਦੇ ਉੱਤੇ ਰਜਿੰਦਰਾ ਹਸਪਤਾਲ ਦੇ ਵਿੱਚ ਹਾਂ, ਕਿਉਂਕਿ ਮੇਰੀ ਆਪਣੀ ਅੱਖ ਦੇ ਵਿੱਚ ਵੀ ਜੋ ਹਰਿਆਣਾ ਪੁਲਿਸ ਵੱਲੋਂ ਗੈਸ ਜਿਹੜੀ ਆ ਦੜਾ ਤੜ ਜਿਹੜੀ ਆ ਸਾਡੇ ਤੇ ਬੰਬਾਰੀ, ਗੋਲੀਆਂ, ਲਾਠੀ ਚਾਰਜ ਕੀਤਾ ਜਾ ਰਿਹਾ, ਉਹਦੇ ਕਾਰਨ ਮੇਰੀ ਅੱਖਾਂ ਵੀ ਜਿਹੜੀਆਂ ਸਨ ਖਰਾਬ ਹੋ ਗਈਆਂ ਤੇ ਇੱਕ ਜ਼ਿਆਦਾ ਖਰਾਬ ਹੋ ਗਈ ਆ। ਮੈਂ ਪੱਟੀ ਕਰਾਉਣ ਆਇਆ। ਮੈਨੂੰ ਇੱਥੇ ਸਰਦਾਰ ਕੁਲਦੀਪ ਸਿੰਘ ਜੀ, ਜਿਹੜੇ ਕਿ ਸਰਦਾਰ ਸੁਰਜੀਤ ਸਿੰਘ ਫੂਲ ਦੀ ਜਥੇਬੰਦੀ ਦੇ ਇਹ ਵਰਕਰ ਨੇ, ਤੇ ਇਹ ਤੇ ਇੱਕ ਮੁੰਡਾ ਜਸਕਰਨ ਸਿੰਘ ਹੋਰ ਹੈ, ਉਹਦੀ ਵੀਡੀਓ ਪਹਿਲਾਂ ਬਣੀ ਹੋਈ ਆ। ਇਹ ਦੋਵੇਂ ਮਿਲੇ ਔਰ ਇਹਨਾਂ ਨੇ ਇਹ ਦੱਸਿਆ ਕਿ ਇੱਥੇ ਜਿਹੜਾ ਸਾਡਾ ਇਲਾਜ ਨਹੀਂ ਕੀਤਾ ਜਾ ਰਿਹਾ, ਸਾਨੂੰ ਇਹ ਗੱਲ ਕਹੀ ਜਾ ਰਹੀ ਆ ਕਿ ਤੁਸੀਂ ਆਪਣੀ ਦਵਾਈ ਆਪ ਲਿਆਓ। ਇਸੇ ਤਰ੍ਹਾਂ ਕਿਹਾ ਜੀ ਕੁਲਦੀਪ ਸਿੰਘ ਆ?
ਹਾਂਜੀ ਹਾਂਜੀ
ਇਹਨਾਂ ਤੋਂ ਪੁੱਛ ਲਓ। ਕੁਲਦੀਪ ਸਿੰਘ ਜੀ, ਜਦੋਂ ਤੁਸੀਂ ਆਏ ਤੇ ਜਿਹੜੀ ਦਵਾਈ ਸੀ ਉਹ ਕੀ ਕਿਹਾ ਤੁਹਾਨੂੰ ਡਾਕਟਰ ਨੇ, ਜਰਾ ਆਪ ਦੱਸਿਓ।
ਸਾਨੂੰ ਕਹਿੰਦੇ ਜੀ ਬਾਹਰੋਂ ਲਿਓ ਆਪਦੇ ਪੈਸਿਆਂ ਦੀ।
ਆਪਦੇ ਪੈਸਿਆਂ ਦੀ ਬਾਹਰੋਂ ਲਿਆਓ। ਹੁਣ ਤੁਸੀਂ ਵੇਖੋ ਵੀ ਹਰਿਆਣਾ ਪੁਲਿਸ ਤੇ ਸਾਨੂੰ ਗੋਲੀਆਂ ਮਾਰ ਰਹੀ ਹੈ ਤੇ ਪੰਜਾਬ ਸਰਕਾਰ ਦੇ ਜਿਹੜੇ ਹਸਪਤਾਲ ਨੇ ਉਹਨਾਂ 'ਚ ਅਸੀਂ ਇਲਾਜ ਕਰਾਉਣ ਲਈ ਆ ਰਹੇ ਹਾਂ।
ਹਾਂਜੀ ਹਾਂਜੀ।
ਔਰ ਇੱਥੋਂ ਦਾ ਡਾਕਟਰ ਮੇਰਾ ਉਹਦੇ ਕੋਲ ਮੇਰਾ ਉਹਦਾ ਨੰਬਰ ਨੰਬਰ ਸਾਰਾ ਲਿਖਿਆ ਹੈ। ਮੈਨੂੰ ਇਸ ਤਰ੍ਹਾਂ ਲੱਗਦਾ ਵੀ ਜਿਵੇਂ ਉਹ ਡਾਕਟਰ ਮੋਦੀ ਦਾ ਪੁੱਤ ਹੁੰਦਾ ਤੇ ਮੋਦੀ ਨੇ ਉਹਦੀ ਡਿਊਟੀ ਲਵਾਈ ਹੁੰਦੀ ਹੈ। ਉਹ ਕਹਿੰਦਾ ਹੈ ਕਿ ਤੁਸੀਂ ਬਾਹਰੋਂ ਜਾ ਕੇ ਜਿਹੜਾ ਉਹ ਦਵਾਈ ਲਿਆਓ। ਤੇ ਹੁਣ ਦੱਸੋ ਵੀ ਆਪਣੇ ਪੈਸਿਆਂ ਦੀ ਦਵਾਈ ਬਾਹਰੋਂ ਜਾ ਕੇ ਅਸੀਂ ਲਿਆਈਏ ਤੇ ਫਿਰ ਭਗਵੰਤ ਮਾਨ ਜੀ, ਤੁਸੀਂ ਮੁੱਖ ਮੰਤਰੀ ਜੇ ਪੰਜਾਬ ਦੇ, ਤੇ ਤੁਹਾਡੇ ਜਿਹੜੇ ਹਸਪਤਾਲਾਂ ਦੇ ਵਿੱਚ ਸਾਡਾ ਜਿਹੜਾ ਇਲਾਜ ਆ ਉਹ ਸਹੀ ਤਰੀਕੇ ਨਾਲ ਨਹੀਂ ਹੋ ਰਿਹਾ। ਜਦੋਂ ਮੈਂ ਇੱਥੇ ਕਾਊਂਟਰ ਤੇ ਆਇਆ ਤੇ ਇਸ ਬੇਟੀ ਨੇ ਫੋਨ ਕੀਤੇ ਨੇ ਡਾਕਟਰ ਨੂੰ, ਲੇਕਿਨ ਉਸ ਡਾਕਟਰ ਨੇ ਫੋਨ ਨਹੀਂ ਚੱਕੇ ਤੇ ਇੱਥੇ ਕੋਈ ਵੀ ਡਾਕਟਰ ਨਹੀਂ ਸੀ ਉਸ ਟਾਈਮ ਦੇ ਉੱਤੇ। ਔਰ ਇਸ ਲੜਕੀ ਨੂੰ ਬਾਅਦ ਦੇ ਵਿੱਚ ਮੈਂ ਕਹਿ ਕੇ ਗਿਆ ਕਿ ਇਹ ਜਿਹੜੇ ਕਿਸਾਨ ਨੇ ਇਹਨਾਂ ਦਾ ਇਲਾਜ ਕਰਨਾ ਤੁਹਾਡੀ ਜ਼ਿੰਮੇਵਾਰੀ ਹੈ। ਸੋ ਮੈਂ ਦੁਬਾਰਾ ਫੇਰ ਭਗਵੰਤ ਮਾਨ ਨੂੰ ਇਹ ਗੱਲ ਕਹਿਣਾ, ਤੁਸੀਂ ਮੁੱਖ ਮੰਤਰੀ ਜੇ ਪੰਜਾਬ ਦੇ ਤੇ ਤੁਹਾਡੀਆਂ ਇਹ ਖਬਰਾਂ ਆ ਰਹੀਆਂ ਨੇ ਕਿ ਮੈਂ ਕਿਸਾਨਾਂ ਦੇ ਨਾਲ ਆ, ਪਰ ਜਿਹੜੇ ਇੱਥੇ ਹਸਪਤਾਲਾਂ 'ਚ ਡਾਕਟਰ ਨੇ ਕੁਝ ਨੂੰ ਛੱਡ ਕੇ ਜਿਹੜੇ ਨੇ ਉਹ ਤਾਂ ਠੀਕ ਨੇ, ਬਾਕੀ ਮੈਂ ਪੁੱਛਣਾ ਚਾਹਣਾ ਵੀ ਕੀ ਇਹ ਮੋਦੀ ਨੇ ਲਾਏ ਹੋਏ ਨੇ? ਇਹ ਮੋਦੀ ਦੇ ਪੁੱਤ ਨੇ ਜਿਹੜੇ ਸਾਡੇ ਇਲਾਜ ਨਹੀਂ ਕਰਦੇ ਕਿਸਾਨਾਂ ਦਾ? ਸੋ ਮੈਂ ਇਸ ਵੀਡੀਓ ਦੇ ਰਾਹੀਂ ਇਹ ਭਗਵੰਤ ਮਾਨ ਸਰਕਾਰ ਨੂੰ ਅਪੀਲ ਕਰਦਾ ਕਿ ਇਹਨਾਂ ਡਾਕਟਰਾਂ ਨੂੰ ਜਿਹੜੇ ਰਜਿੰਦਰਾ ਹਸਪਤਾਲ ਜਾਂ ਰਾਜਪੁਰੇ ਹਸਪਤਾਲ ਤੋਂ ਵੀ ਮੇਰੇ ਕੋਲ ਰਿਪੋਰਟ ਆਈ ਆ ਕਿ ਐਮ ਐਲ ਆਰ ਦੀਆਂ ਜਿਹੜੀਆਂ ਰਿਪੋਰਟਾਂ ਨੇ, ਇੱਕ ਨੌਜਵਾਨ ਦੀ ਜਿਹੜੀ ਲੱਤ ਆ ਉਹ ਬਿਲਕੁਲ ਖਰਾਬ ਹੋ ਚੁੱਕੀ ਆ ਤੇ ਉਹਦੀ ਜਿਹੜੀ ਐਮ ਐਲ ਆਰ ਦੀ ਰਿਪੋਰਟ ਆ ਉਹ ਨਹੀਂ ਮਿਲ ਰਹੀ।
ਇਹ ਜਿਹੜੀਆਂ ਐਮ ਐਲ ਆਰਾਂ ਦੀਆਂ ਰਿਪੋਰਟਾਂ, ਇਹਨਾਂ ਦਾ ਸਾਨੂੰ ਦਵਾਈਆਂ ਜਾਣ ਤੇ ਜਿਹੜਾ ਇਲਾਜ ਹੈ ਉਹ ਸਹੀ ਢੰਗ ਦੇ ਨਾਲ ਕਰਾਇਆ ਜਾਵੇ, ਨਹੀਂ ਤੇ ਇਹ ਨਾ ਹੋਵੇ ਕਿ ਉਧਰ ਤੇ ਲੜਾਈ ਚੱਲ ਰਹੀ ਆ ਤੇ ਫਿਰ ਭਗਵੰਤ ਮਾਨ ਜੀ ਆ ਤੇਰੇ ਹਸਪਤਾਲਾਂ ਦੇ ਅੱਗੇ ਵੀ ਕਿਤੇ ਆ ਕੇ ਧਰਨਾ ਲਾਉਣੇ ਪੈ ਜਾਣ। ਸਾਡੇ ਕੋਲ ਬਹੁਤ ਫੌਜਾਂ ਨੇ, ਇੱਥੇ ਵੀ ਆ ਕੇ ਤੇਰਾ ਜਲੂਸ ਕੱਢਾਂਗੇ। ਤੇ ਇਹਨਾਂ ਜਿਹੜੇ ਡਾਕਟਰ ਨੇ, ਜਿਹੜਾ ਇੱਥੇ ਡਿਊਟੀ ਤੇ ਡਾਕਟਰ ਸੀ, ਬੇਟਾ ਉਸ ਡਾਕਟਰ ਦਾ ਨਾਂ ਦੱਸ ਦਿਓ, ਨਾਂ ਦੱਸ ਦਿਓ ਉਸ ਡਾਕਟਰ ਦਾ। ਹਾਂਜੀ ਹਾਂਜੀ
Doctor Neha, doctor Neha, doctor Neha.
Doctor Doctor Neha, ladies ਹੈ,
Neha ji.
ਹਾਂਜੀ।
ਨੇਹਾ ਡਾਕਟਰ ਹੈ। ਉਸ ਡਾਕਟਰ ਨੇ ਸਾਡੇ ਮਰੀਜ਼ ਕੁਲਦੀਪ ਸਿੰਘ ਨੂੰ ਇਹ ਗੱਲ ਕਹੀ ਕਿ ਥੱਲਿਓਂ ਜਾ ਕੇ ਬਾਹਰੋਂ ਬਾਹਰੋਂ ਜਾ ਕੇ ਆਪਣੇ ਪੈਸਿਆਂ ਦੀ ਆਪ ਦਵਾਈ ਲਿਓ। ਉਹਨੇ ਤੁਹਾਨੂੰ ਇਹ ਕਹਿ ਦਿੱਤਾ। ਇਸ ਤੋਂ ਪਹਿਲਾਂ ਵੀ ਇੱਕ ਵੀਡੀਓ ਬਣ ਚੁੱਕੀ ਆ। ਸੋ ਮੈਂ ਭਗਵੰਤ ਮਾਨ ਜੀ ਨੂੰ ਦੁਬਾਰਾ ਅਪੀਲ ਕਰਦਾ ਤੇ ਆਪਣੇ ਕਿਸਾਨ ਵੀਰਾਂ ਨੂੰ ਸਾਰਿਆਂ ਨੂੰ ਅਪੀਲ ਕਰਦਾ ਕਿ ਭਾਈ ਜਿਹੜੇ ਬੰਦੇ ਆਪਾਂ ਹਸਪਤਾਲ ਦਾਖਲ ਕਰਾ ਕੇ ਜਾਂਦੇ ਆ, ਉਹਨਾਂ ਦੀ ਮੁੜ ਕੇ ਬਾਅਦ ਦੇ ਵਿੱਚ ਪੈਰਵਾਈ ਕਰਿਆ ਕਰੋ। ਮੈਂ ਤਾਂ ਕੁਦਰਤੀ ਇੱਥੇ ਆ ਗਿਆ ਤੇ ਮੈਨੂੰ ਪਤਾ ਲੱਗ ਗਿਆ ਤੇ ਮੈਂ ਆ ਕੇ ਤੇ ਇੱਥੇ ਆ ਗੱਲ ਕੀਤੀ ਆ। ਸੋ ਕਿਸਾਨਾਂ ਦੀ ਵੀ ਸਾਡੀ ਸਾਡੀ ਜ਼ਿੰਮੇਵਾਰੀ ਆ ਕਿ ਕਿਸਾਨ ਸਾਡੇ ਨੇ, ਸਾਡੇ ਸੱਦੇ ਤੇ ਆਏ ਆ, ਇਹਨਾਂ ਨੂੰ ਕਿਸੇ ਕਿਸਮ ਦੀ ਕੋਈ ਸੱਟ ਪੇਟ ਲੱਗਦੀ ਆ, ਹਰਿਆਣਾ ਪੁਲਿਸ ਤੇ ਸਾਡੇ ਤੇ ਤਸ਼ੱਦਦ ਤੇ ਜ਼ੁਲਮ ਅਤਿਆਚਾਰ ਕਰ ਰਹੀ ਆ, ਲੇਕਿਨ ਪੰਜਾਬ ਸਰਕਾਰ ਦੇ ਜਿਹੜੇ ਡਾਕਟਰ ਨੇ, ਡਾਕਟਰ ਤੇ ਰੱਬ ਦਾ ਰੂਪ ਹੁੰਦਾ। ਡਾਕਟਰ ਵਾਸਤੇ ਤੇ ਕੋਈ ਹੋਵੇ, ਦੁਸ਼ਮਣ ਹੋਵੇ, ਆਪਣਾ ਹੋਵੇ, ਉਹਦਾ ਇਲਾਜ ਕਰਨਾ ਫਰਜ਼ ਬਣਦਾ। ਪਰ ਮੈਂ ਕਹਾਂਗਾ ਜਿਸ ਡਾਕਟਰ ਨੇ ਸਾਡੇ ਮਰੀਜ਼ ਨੂੰ, ਕਿਸਾਨ ਮਰੀਜ਼ ਨੂੰ ਇਹ ਗੱਲ ਕਹੀ ਆ ਕਿ ਆਪਣੇ ਪੈਸੇ ਦੀ ਦਵਾਈ ਜਾ ਕੇ ਲਿਆਓ, ਲਾਹਨਤ ਹੈ ਉਸ ਡਾਕਟਰ ਦੇ। ਤੇ ਮੈਂ ਇਹ ਕਹਾਂਗਾ ਕਿ ਇਹ ਜਿਹੜੇ ਡਾਕਟਰ ਨੇ, ਇਹਨਾਂ ਨੂੰ ਵੀ ਸ਼ਾਇਦ ਮੋਦੀ ਦੀਆਂ ਹਦਾਇਤਾਂ ਨੇ ਕਿ ਜਿਹੜੇ ਕਿਸਾਨ ਇੱਥੇ ਆਉਣ ਉਹਨਾਂ ਦਾ ਇਲਾਜ ਨਹੀਂ ਕਰਨਾ। ਮੈਂ ਬੇਨਤੀ ਕਰਾਂਗਾ ਕਿ ਸਾਡੇ ਕਿਸਾਨਾਂ ਨੂੰ ਤੇ ਪੰਜਾਬ ਸਰਕਾਰ ਨੂੰ ਇੱਧਰ ਧਿਆਨ ਦੇਣਾ ਚਾਹੀਦਾ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਜਿਹੜਾ ਅੱਗੇ ਤੋਂ ਅੱਗੇ ਸ਼ੇਅਰ ਕਰੋ।